ਦੇਰ ਸ਼ਾਮ ਅੰਮ੍ਰਿਤਸਰ 'ਚ ਤਿੰਨ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦੇਈਏ, ਜਿਸ ਕਾਰਨ ਅੰਮ੍ਰਿਤਸਰ ਦੇ ਰਾਮਬਾਗ ਸਥਿਤ ਇੱਕ ਸ਼ਰਾਬ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਮਿਲਦਿਆਂ ਹੀ ਫਾਇਰ ਵਿਭਾਗ ਦੀਆਂ ਵੱਖ-ਵੱਖ ਟੀਮਾਂ ਰਾਮਬਾਗ ਸਥਿਤ ਸ਼ਰਾਬ ਦੀ ਦੁਕਾਨ ਤੇ ਪਹੁੰਚ ਗਈਆਂ ਅਤੇ ਕਰੀਬ 2 ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਫਾਇਰ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਸ਼ਰਾਬ ਦੀ ਦੁਕਾਨ ਦੇ ਅੰਦਰ ਲੱਗੀ ਅੱਗ ਤੇ ਕਾਬੂ ਪਾ ਲਿਆ ਗਿਆ। ਅੰਮ੍ਰਿਤਸਰ ਦੇ ਵਿੱਚ ਦੇਰ ਸ਼ਾਮ ਤਿੰਨ ਵੱਖ-ਵੱਖ ਥਾਵਾਂ ਤੇ ਜਿਹੜਾ ਹੈ ਅੱਗ ਤੇ ਕਾਬੂ ਪਾਉਣ 'ਚ ਸਮਾਂ ਲੱਗਾ, ਕਿਉਂਕਿ ਉਹਨਾਂ ਕੋਲ ਗੱਡੀਆਂ ਦੀ ਕਮੀ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ 90% ਅੱਗ ਤੇ ਕਾਬੂ ਪਾ ਲਿਆ ਗਿਆ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਸ਼ਰਾਬ ਦਾ ਅੱਡਾ ਹੋਣ ਕਾਰਨ ਅੰਦਰ ਭਾਰੀ ਮਾਤਰਾ ਵਿੱਚ ਸ਼ਰਾਬ ਪਈ ਸੀ, ਜਿਸ ਕਾਰਨ ਸਮੇਂ-ਸਮੇਂ ਤੇ ਧਮਾਕੇ ਹੋ ਰਹੇ ਸਨ ਅਤੇ ਅੱਗ ਤੇ ਕਾਬੂ ਪਾਉਣ ਵਿੱਚ ਸਮਾਂ ਲੱਗ ਗਿਆ, ਪਰ ਹੁਣ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਸਥਿਤੀ ਤੇ ਕਾਬੂ ਪਾ ਲਿਆ ਹੈ। ਆਓ ਦੇਖਦੇ ਹਾਂ ਇਸ ਮੌਕੇ ਤੇ ਫਾਇਰ ਬ੍ਰਿਗੇਡ ਅਧਿਕਾਰੀ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਨਾਲ ਉਹਨਾਂ ਨੇ ਮਿਹਨਤ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ।
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਸੇਵਾ ਵਲੰਟੀਅਰ ਆਫ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ 6:15 ਵਜੇ ਇਤਲਾਹ ਮਿਲੀ ਸੀ ਕਿ ਰਾਮਬਾਗ ਚੌਂਕ ਦੇ ਵਿੱਚ ਲੀਕਰ ਸ਼ਾਪ ਨੂੰ ਇੱਕ ਸ਼ਰਾਬ ਦਾ ਠੇਕਾ ਆ, ਉਹਨੂੰ ਅੱਗ ਲੱਗੀ ਆ। ਜਦੋਂ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਅਸੀਂ ਪਹਿਲਾਂ ਅੱਗ ਬੁਝਾ ਰਹੇ ਹਾਂ, ਤਰਨਤਾਰਨ ਰੋਡ ਤੇ ਇੱਕ ਸੈਲਰ ਦੇ ਵਿੱਚ ਅੱਗ ਲੱਗੀ ਸੀ, ਉੱਥੋਂ ਗੱਡੀ ਕੱਢ ਕੇ ਅਸੀਂ ਰਾਮਬਾਗ ਚੌਂਕ ਦੇ ਵਿੱਚ ਪਹੁੰਚੇ ਹਾਂ। 10 ਮਿੰਟ ਦੇ ਵਿੱਚ ਵਿੱਚ ਗੱਡੀ ਮੌਕੇ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਹੁਣ ਕੰਟਰੋਲ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾਣ ਦੀ ਹੈ। 90% ਅੱਗ ਨੂੰ ਕੰਟਰੋਲ ਕਰ ਲਿੱਤਾ ਗਿਆ, ਸਿਰਫ 10% ਰਹਿ ਗਈ, ਉਹ 5-10 ਮਿੰਟ ਦੇ ਵਿੱਚ ਵਿੱਚ ਕੰਟਰੋਲ ਕਰ ਲਵਾਂਗੇ।
ਕਿੰਨੀਆਂ ਗੱਡੀਆਂ ਪਹੁੰਚ ਗਈਆਂ ਜੀ?
ਸਰ, ਫਿਲਹਾਲ ਅਜੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀਆਂ ਅਸੀਂ ਦੋ ਗੱਡੀਆਂ ਮੌਕੇ ਤੇ ਮੌਜੂਦ ਹੈਗੀਆਂ, ਕਿਉਂਕਿ ਕਾਰਪੋਰੇਸ਼ਨ ਦੀਆਂ ਜਿਹੜੀਆਂ ਗੱਡੀਆਂ ਉਹ ਦੋ ਜਗ੍ਹਾ ਹੋਰ ਅੱਗ ਲੱਗੀ ਆ, ਉੱਥੇ ਕੰਟਰੋਲ ਕਰ ਰਹੀਆਂ। ਇੱਕ ਤਰਨਤਾਰਨ ਰੋਡ ਤੇ, ਇੱਕ ਮਜੀਠਾ ਰੋਡ ਤੇ ਵੀ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ। ਇਸ ਕਰਕੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਮੌਜੂਦ ਹੈਗੀਆਂ।
2 ਘੰਟੇ ਹੋ ਗਏ ਤੁਹਾਨੂੰ ਅੱਗ ਤੇ ਠੱਲ ਪਾਉਂਦੇ ਹੋਏ ਆ, ਹੁਣ ਤੱਕ ਕਿੰਨੇ ਪਰਸੈਂਟ ਅੱਗ ਬੁਝ ਪਾਈ ਆ ਜਾਂ ਅੰਦਰ ਕੀ ਸਥਿਤੀ ਆ, ਕੋਈ ਦੱਸ ਸਕਦੇ?
ਸਰ, ਅੱਗ ਤੇ ਸਿਰਫ 10% ਰਹਿ ਗਿਆ, ਕਿਉਂਕਿ ਤੁਹਾਨੂੰ ਪਤਾ ਸ਼ਰਾਬ ਹੈਗੀ ਹੈ, ਵਿੱਚ ਅਲਕੋਹਲ ਹੁੰਦਾ ਹੈ, ਉਹਦੀਆਂ ਬੋਤਲਾਂ ਜਿਹੜੀਆਂ ਬਲਾਸਟ ਹੋ ਰਹੀਆਂ, ਇਸ ਕਰਕੇ ਅਲਕੋਹਲ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਹੈ। ਤੇ ਬਸ ਸਿਰਫ 10 ਤੋਂ 15 ਮਿੰਟ ਦੀ ਗੇਮ ਆ, ਅਸੀਂ ਅੱਗ ਦੇ ਪੂਰੀ ਤਰ੍ਹਾਂ ਕੰਟਰੋਲ ਕਰ ਹਾਂਜੀ?
ਵਗੈਰਾ ਤੇ ਨਹੀਂ ਸੀ ਅੰਦਰ ਸਭ? ਕੋਈ ਅੰਦਰ ਸੇਲਸਮੈਨ ਵਗੈਰਾ ਤੇ ਨਹੀਂ?
ਨਹੀਂ, ਸੇਲਸਮੈਨ ਵਗੈਰਾ ਬਾਹਰ ਸੀ, ਉਹਦਾ ਬਚਾਅ ਹੋ ਗਿਆ। ਸਿਰਫ ਮਾਲੀ ਨੁਕਸਾਨ ਹੋਇਆ, ਜਾਨੀ ਬਚਾਇਆ।